ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਸਾਰਿਆਂ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ, ਤੁਹਾਡੇ ਆਪਣੇ ਸ਼ਹਿਰ ਮੁਕਤਸਰ ਦੇ ਵਿੱਚ ਬੂਮ ਵਾਲੇ ਟਾਇਰ ਅਵੇਲੇਬਲ ਪਏ ਆ ਬਾਈ ਜੀ, ਸਵਰਾਜ tractor agency, Bathinda bypass road ਤੇ, ਬਰਾੜ ਟਰੈਕਟਰ ਐਂਡ ਕੰਬਾਈਨ ਤੇ। ਆਪਾਂ ਤੁਹਾਨੂੰ ਟਾਇਰ ਵਿਖਾਉਂਦੇ ਆ। ਟਾਇਰ ਆਪਾਂ ਬੂਮ ਵਾਲੇ ਟਾਇਰ ਲਾਏ ਸਵਰਾਜ 855 ਤੇ। ਬਹੁਤ ਵਧੀਆ ਫਿਟਿੰਗ ਆ। ਫਿਟਿੰਗ ਚੈੱਕ ਕਰੋ ਬਾਈ ਜੀ, ਨਾਲੇ ਫਿਟਿੰਗ ਸਪੈਸ਼ਲ ਆਪਦੀਆਂ ਹੱਬਾਂ ਬਣਾ ਕੇ ਇਹ ਸਮਾਨ ਲਾਇਆ ਹੋਇਆ। ਪਿਛਲੀਆਂ ਹੱਬਾਂ ਚੈੱਕ ਕਰਾਓ ਬਾਈ ਜੀ ਨੂੰ। ਸਪਰੇਅ ਵਾਲੇ ਟਾਇਰ MADE IN USA ਤੋਂ ਆਪਣੇ ਕੋਲੇ ਬਈ ਇੰਪੋਰਟ ਹੋਏ ਹੋਏ ਆ ਇਹ। ਇਹ ਟਾਇਰਾਂ ਦੀ ਕੀਮਤ ਆਪਾਂ ਤਾਂ ਦੱਸ ਹੀ ਸਕਦੇ ਆ ਤੇ ਆਪਾਂ ਬਾਈ ਜੀ ਨੂੰ ਪੁੱਛਾਂਗੇ। ਟਾਇਰ ਆਪਣੇ ਕੋਲੇ ਸਟਾਕ ਹੋਰ ਵੀ ਬਹੁਤ ਪਿਆ। ਇਹ ਸਪਰੇਅ ਮੈਨ ਦੇ ਟਾਇਰ ਆ ਬਾਈ ਜੀ, ਚੈੱਕ ਕਰ ਸਕਦੇ ਹੋ, ਓਰੀਜਨਲ ਟਾਇਰ ਆ, MADE IN USA। Swaraj agency ਦੇ ਵਿੱਚ ਬਾਈ ਜੀ ਇਹ ਤਿਆਰ ਹੁੰਦਾ। ਜੇ ਕਿਸੇ ਨੇ ਵੀ ਤਿਆਰ ਕਰਾਉਣਾ, ਸਾਡੇ ਹੇਠ ਲਿਖੇ ਨੰਬਰਾਂ ਤੇ ਕੰਟੈਕਟ ਕਰਕੇ ਟਾਇਰ ਲਵਾ ਸਕਦੇ ਹੋ। ਆਜੋ ਤੁਹਾਨੂੰ ਜ਼ਿਮੀਂਦਾਰ ਭਰਾ ਨਾਲ ਟਾਇਰ ਆਪਣੇ।